24 ਜੂਨ ਸਵੇਰੇ 7:15 ਵਜੇ ਦੇ ਕਰੀਬ ਜਦੋਂ ਗੁਆਂਢੀਆਂ ਨੇ ਪੁਲਿਸ ਨੂੰ ਸੂਚਿਤ ਕੀਤਾ ਕਿ ਇੱਕ ਆਦਮੀ ਚੀਕ ਰਿਹਾ ਹੈ ਅਤੇ ਚੇਤਾਵਨੀ ਦੇ ਰਿਹਾ ਸੀ ਕਿ ਉਹ ਆਪਣੀ ਪਤਨੀ ਨੂੰ ਮਾਰਨ ਜਾ ਰਿਹਾ ਹੈ। ਪੁਲਿਸ ਅਧਿਕਾਰੀਆਂ ਦੇ ਘਰ ਪਹੁੰਚਣ ਤੇ ਪੁਲਿਸ ਨੇ ਆਦਮੀ ਨੂੰ ਹਮਲਾਵਰ ਪਾਇਆ ਅਤੇ ਉਸ ਕੋਲ ਚਾਕੂ ਸੀ ਤੇ ਘਟਨਾ ਵਾਲੀ ਥਾਂ ਤੇ ਇੱਕ ਔਰਤ ਦੀ ਲਾਸ਼ ਵੀ ਮਿਲੀ, ਜਿਸ ਦੀ ਛਾਤੀ ਤੇ ਚਾਕੂ ਦੇ ਜ਼ਖਮ ਸਨ। ਨੈਸ਼ਨਲ ਪੁਲਿਸ ਨੇ ਇੱਕ 64 ਸਾਲਾ ਵਿਅਕਤੀ ਨੂੰ GETAFE ਵਿੱਚ ਉਸ ਘਰ ਵਿੱਚ ਆਪਣੀ 62 ਸਾਲਾ ਪਤਨੀ ਦੀ ਛਾਤੀ ਤੇ ਚਾਕੂ ਮਾਰ ਕੇ ਜਾਨਲੇਵਾ ਹਮਲਾ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ। GETAFE ਦੀ ਮੇਅਰ ਸਾਰਾ ਹਰਨਾਂਡੇਜ਼ ਨੇ ਸੋਸ਼ਲ ਮੀਡੀਆ ਤੇ ਆਪਣਾ ਦੁੱਖ ਪ੍ਰਗਟ ਕੀਤਾ ਕਿ ਸ਼ਹਿਰ ਵਿੱਚ ਆਧਾਰਿਤ ਤੇ ਹਿੰਸਾ ਮੁੜ ਜ਼ੋਰ ਫੜ ਰਹੀ ਹੈ। ਉਸ ਨੇ ਪੀੜਤ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਤੇ ਭਰੋਸਾ ਦਿੱਤਾ ਕਿ ਅਸੀਂ ਸਹੀ ਤਰੀਕੇ ਨਾਲ ਇਸ ਮਾਮਲੇ ਦੀ ਜਾਂਚ ਕਰਾਂਗੇ। 2025 ਵਿੱਚ ਆਧਾਰਿਤ ਹਿੰਸਾ ਕਾਰਨ ਹੁਣ ਤੱਕ ਹੋਈ 16ਵੀਂ ਮੌਤ ਹੈ। 2003 ਵਿੱਚ ਅਧਿਕਾਰਤ ਅੰਕੜੇ ਸ਼ੁਰੂ ਹੋਣ ਤੋਂ ਬਾਅਦ ਔਰਤਾਂ ਦੀ ਮੌਤਾਂ ਵਿੱਚ ਗਿਣਤੀ 1309 ਤੱਕ ਪਹੁੰਚ ਗਈ ਹੈ।